ભાઈ મનીષ સિંહ સાહેબની જન્મ સાખીજી ਵੀ લખਿਆ ਹੋਇਆ ਹੈ ਜਦੋਂ ਜੋਤੀ ਜੋ ਸਮਾਏ ਮਹਾਰਾਜ ਉਹ ਉਸ ਵੇਲੇ ਆਵਾਜ਼ਾਂ લે ਆ ਸੰਗਤਨ ਕੇ ਗੁਰੂ ਸਾਹਿਬ ਦੀ ਜਿਹੜੀ ਆਵਾਜ਼ ਹੈ ਉਹ ਦੱਸੋ ਵੀ ਮਹਾਰਾਜ ਆਪ ਜੀ ਨੂੰ ਅਸੀਂ ਮੁਸਲਮਾਨਾਂ ਦੇ ਮਤ ਅਨਸਾਰ ਇਹ ਮਜਲ کی پہچائیے مطلب ਕਬਰਸਤਾਨ ਤੇ ਆਪ ਜੀ ਦੇ ਦਾ ਨਿਵਾਸ ਕਰਾਈਏ ਤੇ ਮਹਾਰਾਜ ਚੀ ਖਾਤੇ ਸਸਕਾਰ ਕਰੀਏ ਉਸ ਵੇਲੇ ਮਾਰ ਰਿਵਾਜ ਤੁਸੀਂ ਨਾ ਗੁਰੂ ਗੁਰਮੈਨਾ ਮੜੀ ਮੈਨਾ ਮਟਮੇ ਗੁਰੂ ਨਾਨਕ ਗੁਰ ਅੰਗਦ ਕੇ ਹੀ ਮੈਂ ਇਹ ਆਵਾਜ਼ ਆਇਆ ਸੀ ਨਾਨਕ ਨਿਰਮਲ ਪ੍ਰਤਿ ਚਲਾਇਆ ਸਤਿਗੁਰੂ ਨਾਨਕ ਦੇਵ ਜੀ ਨਿਰਮਲ ਮੋਹ ਦੀ ਮਾਇ ਤੋਂ ਰਹਿਤ ਪੁੱਤਰਾ ਦੇ ਨਾਲ ਮੋਹ ਨਹੀਂ ਕੀਤਾ ਸਿੱਖੀ ਨੂੰ ਪਰਖ ਕਰਕੇ ਵਿੱਚੋਂ ਗੁਰੂ ਅੰਗਦ ਸਾਹਿਬ ਜੀ ਸਿੱਖਾਂ ਜੋ ਪਰਖ ਕੇ ਉਹਨਾਂ ਨੂੰ ਗੁਰਤਾ ਗਦੀ ਦਿੱਤੀ ਇਹ ਉਜਲ ਪੰਥ ਮਾਰਾਂ ਤੇ ਲਾਉਣਾ ਕੀਤਾ ਹੈ ਕਿ ਜਿਵੇਂ ਰਾਮਚੰਦਰ ਜੀ ਨੂੰ ਜਿੱਤਣ ਵਾਲੇ ਲਊ ਤੇ ਕੁਸੂ ਸਨ ਫੇਰ ਵੀ ਉਹਨਾਂ ਨੂੰ ਉਹਨਾਂ ਨੇ ਰਾਜ ਸਾਈਂ ਦਿੱਤਾ ਇਹ ਨਹੀਂ ਸਤਗੁਰੂ ਪਰਿਵਾਰ ਦਾ ਮੋਹ ਨਹੀਂ ਕੀਤਾ ਸਿੱਖੀ ਦੇ ਪੰਥ ਨੂੰ ਕਾਇਮ ਰੱਖਣ ਵਾਸਤੇ ਗੁਰੂ ਅੰਗਦ ਸਾਹਿਬ ਨੂੰ ਗ੍ਰਹੀ ਦਿੱਤੀ ਹੈ ਇਹ ਉਜਲ ਪੰਥ ਮਾਰਨ ਤੇ ਲਾਇਆ ਗੁਰ ਸਿੱਖੀ ਮਾਰਗ ਦਾ ਥਾਪਿਆ ਲਹਿਣਾ ਜੀਵੰਦ ਸਤਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਮਾਰਨ ਆਪ ਸਮਰਤਾ ਖੁੰਡਿਆ ਹੋਇਆ ਹੈ ਗੁਰਤਾ ਗੱਦੀ ਤੇ ਬਰਾਜਮਾਨ ਕੀਤਾ ਗੁਰ ਆਈ ਸਿਰ ਛਤਰ ਫੇਰਾ ਗੁਰ ਆਈਆ ਸਿਰ ਤੇ ਛਤਰ ਗੁਰੂ ਅੰਗਦ ਸਾਹਿਬ ਦੇ ਮਹਾਰਾਜ ਨੇ ਫੇਰ ਨਾ ਕੀਤਾ ਇਹ ਨਿਰਮਲ ਪੰਥ ਚ ਲਾਇਆ ਮਹਾਰਾਜ ਨੂੰ ਉਜਲ ਪੰਥ ਜਿਸ ਦਾ ਨਾਮ ਮਹਾਰੰਮਰ ਸ਼ਿਕਾ ਕੇ ਫਾਰਸੀ ਚ ਖਾਲਸਾ ਸ਼ੋਦ ਵਰਤਿਆ ਹੈ ਵੀ ਜੈ ਆਈ ਸੇਰੇ ਖਤਰੇ ਫੇਰਾ ਜੋਤੀ ਜੋਤ ਮਿਲਾਇ ਕਾਉ ਜੀ ਜੋਤ ਵਿੱਚ ਮਹਾਰਾਜ ਸਾਹਿਬ ਜੀ ਨੂੰ ਗੁਰੂ ਅੰਗਦ ਸਾਹਿਬ ਦੀ ਜੋਤ ਨੂੰ ਮਿਲਾ ਕੇ ਸਤਗੁਰ ਨਾਨਕ ਰੂਪ ਵਟਾਇਆ ਸਰਬੋ ਨਾਮਕ ਦੇਵ ਗੁਰੂ ਅੰਗਦ ਸਾਹਿਬ ਰੂਪ ਧਾਰ ਕੇ ਬੈਠ ਗਏ ਲਾਖ ਨਾ ਕੋਈ ਸਕੈ ਇੰਨ ਜਾਣ ਨਹੀਂ ਸਕਦਾ ਕੋਈ ਆਚਰਜ ਆਚਰਜ ਦਿਖਾਇਆ ਅਚਰਜ ਗੁਰੂ ਨਾਨਕ ਸਾਹਿਬ ਨੇ ਅਚਰਜ ਰੂਪ ਗੁਰੂ ਅੰਗਦ ਸਾਹਿਬ ਰੂਪ ਧਾਰ ਕੇ ਵਿਖਾਤਾ ਕਾਇਆ ਪਲਟ ਸਰੂਪ ਬਣਾਇਆ ਇੰਨ ਨਾਨਕ ਆਇਆ ਪਲਟ ਕੇ ਮਲ ਤਖਤ ਬਿਠਾ ਸੈ ਜਾਲੀ ਇਹ ਉਹ ਦੇ ਬਦਲ ਕੇ ਮਹਾਰਾਜ ਜੀ ਨੇ ਇਸ ਪ੍ਰਕਾਰ ਗੁਰੂ ਅੰਗਦ ਸਾਹਿਬ ਸਰੂਪ ਧਾਰ ਕੇ ਕਾਇਆ ਪਲਟ ਸਰੂਪ ਬਣਾਇਆ ਗੁਰੂ ਅੰਗਦ ਸਾਹਿਬ ਸਰੂਪ ਆਪਣਾ ਬਣਾ ਲਿਆ ਇਹ ਭਾਈ ਮਨੀ ਸਿੰਘ ਸਾਹਿਬ ਦੀ ਜਨਮ ਸਾਖੀ 'ਚ ਵੀ ਲਿਖਿਆ ਹੋਇਆ ਹੈ ਜਦੋਂ ਜੋਤੀ ਜੋ ਸਮਾਏ ਮਹਾਰਾਜ ਉਹ ਉਸ ਵੇਲੇ ਆਵਾਜ਼ਾਂ ਲਿਆ ਸੰਕਨ ਕੇ ਗੁਰੂ ਸਾਹਿਬ ਦੀ ਜਿਹੜੀ ਆਵਾਜ਼ ਹੈ ਉਹ ਦੱਸੋ ਵੀ ਮਹਾਰਾਜ ਆਪ ਜੀ ਨੂੰ ਅਸੀਂ ਮੁਸਲਮਾਨਾਂ ਮਤਨਸਾਰ ਮਜਲ ਦੀ ਪਹਚਾਈਏ ਮਤਲਬ ਕਬਰਸਤਾਨ ਤੇ ਆਉਦੀ ਦੇਦ ਅਨਵਾਸ ਕਰਾਈਏ ਤੇ ਮਹਾਰਾਜ ਚੀ ਖਾਤ ਸਸਕਾਰ ਕਰੀਏ ਉਸ ਵੇਲੇ ਮਾਰ ਰਵਾਜ ਦਿੱਤੀ ਸੀ ਨਾ ਗੁਰੂ ਗੌਰ ਮੈ ਨਾ ਮੜੀ ਮੈ ਨਾ ਮਟਮੇ ਗੁਰੂ ਨਾਨਕ ਗੁਰ ਅੰਗਦ ਕੇ ਹੀ ਮੈਂ ਇਹ ਅਵਾਜ਼ ਆਇਆ ਸੀ ਅਸੀਂ ਨਾ ਮੜੀਆਂ ਵਿੱਚ ਇਹਨਾਂ ਮਟਾਂ ਵਿੱਚ ਇਹਨਾਂ ਕਬਰਾਂ ਵਿੱਚ ਅਸੀਂ ਨਾ ਗੁਰੂ ਅੰਗਦ ਸਾਹਿਬ ਦੇ ਹਿਰਦੇ ਚ ਵਾਦਦੇ ਇਹ ਅਵਾਜ਼ ਦਿੱਤੀ ਹੈ ਮਹਾਰਾਜ ਸਾਹਿਬ ਜੀ ਨੇ ਜਦੋਂ ਸਿੱਖਾਂ ਨੇ ਆਵਾਜ਼ ਮਾਰਿਆ ਤਾਂ ਸੁਣਨ ਵਾਲੇ ਜੋ ਦੇਹ ਆਲੋਪ ਕਰ ਲਈ ਸੀ ਗੁਰੂ ਸਾਹਿਬ ਜੀ ਸੰਦੇਹ ਚਲੇ ਗਏ ਆ ਉਸ ਵੇਲੇ ਆਵਾਜ਼ ਆਇਆ ਹੈ ਇਹ ਮਨੀ ਸਿੰਘ ਸਾਹਿਬ ਜਿਹੜੀ ਜਨਮ ਸਾਖੀ ਭਾਈ ਗੁਰਦਾਸ ਦੀ 12 ਦੀ ਲਿਖੀ ਹੈ ਉਹਦੇ ਤੇ ਪ੍ਰਸੰਗ ਆਉਂਦਾ 100 ਟਿੱਕਾ 100 ਛਤਰ ਸਿਰ ਉਹੋ ਹੀ ਤਿਲਕ ਗੁਰੂ ਨਾਨਕ ਸਾਹਿਬ ਨੇ ਜੋ ਗੁਰੂ ਅੰਗਦ ਸਾਹਿਬ ਨੂੰ ਦਿੱਤਾ ਹੈ ਉਹੋ ਹੀ ਛਤਰ ਗੁਰੂ ਨਾਨਕ ਸਾਹਿਬ ਜੋ ਗੁਰੂ ਅੰਗਦ ਸਾਹਿਬ ਨੂੰ ਬਖਸ਼ਿਆ ਹੈ ਉਹੀ ਸੱਚਾ ਤਖਤ ਟਿਕਾਇਆ ਉਹੀ ਸੱਚਾ ਤਖਤ ਗੁਰਤਾ ਗਦੀ ਦਾ ਟਿਕਾਤਾ ਗੁਰੂ ਅਮਰਦਾਸ ਸਾਹਿਬ ਜੀ ਬਿਰਾਜਮਾਨ ਕੀਤੇ ਗੁਰੂ ਨਾਨਕ ਹੰਦੀ ਮੋਹਰ ਹੱਥ ਗੁਰੂ ਨਾਨਕ ਸਾਹਿਬ ਦੇ ਦੀ ਹੱਥ ਦੀ ਮੋਹਰ ਸੀ ਭਾਵ ਭਗਤੀ ਦੀ ਗੁਰ ਅੰਗਦ ਦੀ ਦੋਹੀ ਫਿਰਾਇ ਗੁਰੂ ਸਾਹਿਬ ਦੇ ਜਸ ਦੀ ਦੁਹਾਈ ਫਿਰਾ ਦਿੱਤੀ ਸਾਰੇ ਜਸ ਫੈਲ ਗਿਆ ਗੁਰੂ ਅੰਗਦ ਸਾਹਿਬ ਦਾ ਕਿ ਗੁਰੂ ਅੰਦਸਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਹਨ ਏ ਜਸ ਦੀ ਦਵਾਈ ਫਰਾ ਦਿੱਤੀ ਸਾਰੇ ਤੁਮ ਪੈ ਗਈ ਜਸ ਦੀ ਨਿੱਤਾ ਛੱਡ ਕਰਤਾਰਪੁਰ ਆ ਗਿਆ ਦੇਤੀ ਕਿਥੇ ਪੁੱਤਰ ਮਾਲਕੀ ਕਰਨਗੇ ਤੁਸੀਂ ਖਡੂਰ ਸਾਹਿਬ 'ਚ ਜਾਓ ਕਿਉਂ ਗੁਰੂ ਅੰਗਦ ਸਾਹਿਬ ਕਰਤਾਰਪੁਰ ਸਾਹਿਬ ਦਾ ਹੈਣਾ ਛੱਡ ਉੱਠ ਬੈਠ ਖਡੂਰੇ ਜੋਤ ਜਗਾਈ ਖਡੂਰ ਸਾਹਿਬ 'ਚ ਬੈਠ ਕੇ ਮਹਾਰਾਜ ਜੀ ਨੇ ਜੋਤ ਸਿੱਖਾਂ ਦੇ ਅੰਦਰ ਨਾਮ ਦੀ ਅਤੇ ਵਾਹਿਗੁਰੂ ਦੇ ਸਰੂਪ ਦੀ ਜਗਾਉਣਾ ਕੀਤੀ ਜਮੇ ਪੂਰਬ ਬੀਜਿਆ ਇਹ ਭਾਈ ਪੂਰਬ ਜਿਹਨਾਂ ਨੇ ਬੀ ਬੀਜਿਆ ਉਹਨਾਂ ਦਾ ਹੀ ਜਮ ਸਕਦਾ ਹੈ ਵਿੱਚ ਵਿੱਚ ਹੋਰ ਕੂੜੀ ਚਿਤਰਾਏ ਲੋਕ ਜੀ ਜੀ ਮਹਾਰਾਜ ਜੰਦ ਕਹਿੰਦਾ ਸੀ ਬਾਬਾ ਜੀ ਦਾ ਦੇਹੜਾ ਬਣਾ ਕੇ ਕਿ ਦੇਹਰੇ ਨੂੰ ਪੂਜੋ ਗੁਰੂ ਅੰਗਦ ਸਾਹਿਬ ਨੂੰ ਨਾ ਪੂਜੋ ਲਖਮੀ ਦਾਸ ਕਹਿੰਦਾ ਸੀ ਮੈਂ ਗੁਰੂ ਸਾਹਿਬ ਦਾ ਪੁੱਤਰ ਹਾਂ ਕਿਉਂ ਜਿਹੜੀਆਂ ਵਿੱਚ ਵਿੱਚ ਚਿਤਰਾਈਆਂ ਕਰਨੀਆਂ ਹੈ ਇਹ ਝੂਠੀਆਂ ਚਿਤਰਾਈਆਂ ਹਨ ਗੁਰੂ ਅੰਗਦ ਸਾਹਿਬੀ ਗੁਰਤਾ ਦੇ ਮਾਲਕ ਹੋਏ ਲਹਿਣੇ ਪਾਈ ਨਾਨਕੋ ਗੁਰੂ ਅੰਗਦ ਸਾਹਿਬ ਜੀ ਦਾ ਨਾਮ ਪਹਿਲਾਂ ਬਾਬਾ ਲੈਣਾ ਜੀ ਸੀ ਜਦੋਂ ਮਹਾਰਾਜ ਦੀ ਸ਼ਰਨ ਆਏ ਪੁੱਛਿਆ ਤੁਹਾਡਾ ਕੀ ਨਾਮ ਹੈ ਆਪ ਨੇ ਦੱਸਿਆ ਜੀ ਮੇਰਾ ਨਾਮ ਲੈਣਾ ਹੈ ਸਤਗੁਰੂ ਨੇ ਕਿਹਾ ਤੁਸੀਂ ਲੈਣਾ ਅਸੀਂ ਦੇਣਾ ਹੈ ਕਿਉਂ ਗੁਰੂ ਅੰਗਦ ਸਾਹਿਬ ਦਾ ਪਹਿਲਾ ਨਾਮ ਲੈਣਾ ਜੀ ਸੀ ਜਦੋਂ ਮਹਾਰਾਜ ਜੀ ਨੂੰ ਮੁਰਦੇ ਦੇ ਖਾਣ ਵੇਲੇ ਕੜਾ ਪ੍ਰਸ਼ਾਦ ਵੇਖਿਆ ਉਹ ਜਿਹੜੇ ਗੁਰੂ ਅੰਗਸਾ ਨੂੰ ਅੰਗਾਂ ਨਾਲ ਲਾ ਕੇ ਗੁਰੂ ਅੰਗਲ ਦੇ ਨਾਮ ਗੁਰਮਤ ਦਾ ਰੱਖਿਆ ਮਹਾਰਾਜ ਜੀ ਨੇ ਕਿਉਂ ਗੁਰੂ ਅੰਗਲ ਸਾਹਿਬ ਦਾ ਪਹਿਲਾ ਨਾਮ ਬਾਬਾ ਲੈਣਾ ਜੀ ਸੀ ਉਹਨਾਂ ਨੂੰ ਸਤਗੁਰ ਨਾਨਕ ਦੇਵ ਤੋਂ ਦਾਤ ਪਾਈ ਲੈਣੀ ਅਮਰਦਾਸ ਘਰ ਆਈ ਫਿਰ ਗੁਰੂ ਅਮਰਦਾਸ ਸਾਹਿਬ ਤੀਜੇ ਪਾਦਸ਼ਾਹ ਭੱਲੇ ਸਾਹਿਬ ਜਾਦਿਆਂ ਦੇ ਸਰਤਾਜ ਸਤਗੁਰਾਂ ਨੂੰ ਦੇਣੀ ਆ ਗਈ